ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਾਲਜ ਟਾਈਮ ਤੋਂ ਹੀ ਮੈਂ ਦੀਪ ਨੂੰ ਬਹੁਤ ਪਸੰਦ ਕਰਦਾ ਸੀ। ਉਹ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਅਸੀਂ ਵਧੀਆ ਦੋਸਤ ਵੀ ਸੀ। ਅਸੀਂ ਸਾਰਾ ਦਿਨ ਕਾਲਜ ਵਿੱਚ ਇਕੱਠੇ ਰਹਿੰਦੇ। ਮੈਂ ਕਈ ਵਾਰ ਉਸ ਦੀ ਸਹੇਲੀ ਅਮਨ ਨਾਲ ਵੀ ਗੱਲ ਕੀਤੀ ਸੀ ਉਸ ਦੇ ਬਾਰੇ ਵਿੱਚ, ਪਰ ਉਹ ਕਹਿ ਦਿੰਦੀ ਸੀ ਕਿ ਕੋਈ ਫਾਇਦਾ ਨਹੀਂ ਗੱਲ ਕਰਨ ਦਾ, ਦੀਪ ਉੱਥੇ ਹੀ ਵਿਆਹ ਕਰਵਾਵੇਗੀ ਜਿੱਥੇ ਉਹਦੇ ਘਰਦੇ ਕਰਨਗੇ। ਇਹ ਸੁਣ ਕੇ ਮੈਂ ਚੁੱਪ ਕਰ ਜਾਂਦਾ। ਕਾਲਜ ਦੇ ਵਿੱਚ ਸਾਡਾ ਆਖਰੀ ਦਿਨ ਸੀ। ਬਹੁਤ ਦਿਲ ਕਰਦਾ ਸੀ ਕਿ ਉਸ ਨੂੰ ਦਿਲ ਦੀ ਗੱਲ ਕਹਿ ਦੇਵਾਂ, ਪਰ ਫਿਰ ਅਮਨ ਦੀ ਕਹੀ ਗੱਲ ਯਾਦ ਆ ਜਾਂਦੀ। ਹੁਣ ਅਸੀਂ ਹਮੇਸ਼ਾ ਲਈ ਵੱਖ ਹੋ ਗਏ ਸੀ। ਸਾਡੀ ਪੜ੍ਹਾਈ ਪੂਰੀ ਹੋ ਗਈ ਸੀ। ਕੁਝ ਮਹੀਨਿਆਂ ਬਾਅਦ ਮੈਨੂੰ ਅਮਨ ਸ਼ਹਿਰ ਦੇ ਵਿੱਚ ਮਿਲੀ। ਉਸਨੇ ਦੱਸਿਆ ਕਿ ਦੀਪ ਸਰਕਾਰੀ ਹਸਪਤਾਲ ਵਿੱਚ ਨਰਸ ਲੱਗ ਗਈ ਹੈ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਕਈ ਵਾਰ ਜਦੋਂ ਮੇਰਾ ਦਿਲ ਕਰਦਾ ਤਾਂ ਮੈਂ ਹਸਪਤਾਲ ਵਿੱਚ ਦੀਪ ਨੂੰ ਦੇਖਣ ਲਈ ਚਲਾ ਜਾਂਦਾ। ਇੱਕ ਦਿਨ ਮੈਂ ਨਹਾ ਧੋ ਕੇ ਵਧੀਆ ਸੂਟ ਬੂਟ ਪਾ ਕੇ ਪੂਰੀ ਟੌਰ ਕੱਢ ਕੇ ਹਸਪਤਾਲ ਵਿੱਚ ਗਿਆ। ਸੋਚਿਆ ਕਿ ਅੱਜ ਦਿਲ ਦੀ ਗੱਲ ਕਹਿ ਹੀ ਆਵਾਂਗਾ। ਜਿਉਂ ਹੀ ਮੈਂ ਹਸਪਤਾਲ ਦੇ ਵਿੱਚ ਦਾਖਲ ਹੋਇਆ ਤਾਂ ਸਾਹਮਣੇ ਹੀ ਅਮਨ ਮਿਲੀ। ਮੈਂ ਉਸ ਨੂੰ ਕਿਹਾ ਕਿ ਅੱਜ ਮੈਂ ਦੀਪ ਨੂੰ ਆਪਣੇ ਦਿਲ ਦੀ ਗੱਲ ਦੱਸਣ ਜਾ ਰਿਹਾ ਹਾਂ। ਉਸਨੇ ਹੱਸਦੇ ਹੋਏ ਕਿਹਾ, ਆਹ ਚੱਕ ਕਾਰਡ ਤੇ ਵਿਆਹ ਤੇ ਆ ਜਾਵੀਂ, ਉਸ ਦੀ ਮੰਗਣੀ ਹੋ ਗਈ ਅਤੇ ਉਸਨੇ ਤੈਨੂੰ ਵੀ ਬੁਲਾਇਆ ਹੈ। ਉਹ ਮੇਰੇ ਹੱਥ ਤੇ ਕਾਰਡ ਰੱਖ ਕੇ ਅੱਗੇ ਚਲੀ ਗਈ ਤੇ ਮੈਂ ਉੱਥੇ ਹੀ ਖੜ੍ਹਾ ਬੁੱਤ ਬਣ ਗਿਆ। ਮੇਰੀਆਂ ਅੱਖਾਂ ਮੂਹਰੇ ਹਨੇਰਾ ਛਾ ਗਿਆ ਤੇ ਮੈਨੂੰ ਚਾਰ ਚੁਫੇਰੇ ਧੁੰਦਲਾ-ਧੁੰਦਲਾ ਦਿਸਣ ਲੱਗਾ। ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਿਵੇਂ ਅੱਧ ਮੋਇਆ ਘਰ ਪਹੁੰਚਿਆ। ਕਿੰਨੇ ਦਿਨ ਹੀ ਮੇਰੇ ਤੋਂ ਬੈੱਡ ਤੋਂ ਉੱਠਿਆ ਨਾ ਗਿਆ, ਜਿਵੇਂ ਮੇਰਾ ਕੋਈ ਬਹੁਤ ਵੱਡਾ ਨੁਕਸਾਨ ਹੋ ਗਿਆ ਸੀ। ਮੰਮੀ ਪਾਪਾ ਪੁੱਛਦੇ ਕਿ ਕੀ ਗੱਲ ਐ, ਪਰ ਮੈਂ ਉਹਨਾਂ ਨੂੰ ਕੀ ਦੱਸਦਾ। ਹੌਲੀ-ਹੌਲੀ ਮੈਂ ਆਪਣਾ ਮਨ ਕਰੜਾ ਕੀਤਾ ਤੇ ਘਰ ਦੇ ਕੰਮਾਂ ਵਿੱਚ ਆਪਣੇ ਆਪ ਨੂੰ ਵਿਅਸਤ ਕਰ ਲਿਆ। ਫਿਰ ਕੁਝ ਦਿਨਾਂ ਬਾਅਦ ਹੀ ਫਿਰ ਅਮਨ ਦਾ ਫੋਨ ਆਇਆ ਕਿ ਤੂੰ ਦੀਪ ਨਾਲ ਵਿਆਹ ਕਰਾਉਣ ਲਈ ਤਿਆਰ ਹੈਂ? ਇਹ ਸੁਣ ਕੇ ਮੈਂ ਪੁੱਛਿਆ ਕਿ ਉਸਦੀ ਤਾਂ ਮੰਗਣੀ ਹੋ ਗਈ ਹੈ, ਕਿਉਂ ਮੇਰੇ ਨਾਲ ਤੂੰ ਮਜ਼ਾਕ ਕਰ ਰਹੀ ਏਂ? ਤਾਂ ਅਮਨ ਕਹਿਣ ਲੱਗੀ, ਇਹ ਕੋਈ ਮਜ਼ਾਕ ਨਹੀਂ ਐ, ਉਸਦੀ ਮੰਗਣੀ ਟੁੱਟ ਗਈ ਹੈ। ਮੰਗਣੀ ਟੁੱਟ ਗਈ? ਮੈਂ ਉਸਨੂੰ ਦੁਬਾਰਾ ਸਵਾਲ ਕੀਤਾ। ਫਿਰ ਅਮਨ ਨੇ ਮੈਨੂੰ ਸਾਰੀ ਗੱਲ ਦੱਸੀ ਕਿ ਉਸ ਦੇ ਹੋਣ ਵਾਲੇ ਘਰ ਵਾਲੇ ਨੇ ਇਹ ਕਹਿ ਕੇ ਮੰਗਣੀ ਤੋੜ ਦਿੱਤੀ ਕਿ ਤੂੰ ਰਾਤ ਨੂੰ ਡਿਊਟੀ ਕਰਦੀ ਐਂ, ਰਾਤ ਨੂੰ ਡਿਊਟੀ ਤੇ ਕੁੜੀਆਂ ਵੀ ਹੁੰਦੀਆਂ ਹਨ, ਤੇ ਮੁੰਡੇ ਵੀ। ਮੈਂ ਸਾਰੀ ਗੱਲ ਸਮਝ ਗਿਆ ਸੀ। ਮੈਂ ਕਿਹਾ ਕਿ ਮੇਰੇ ਵੱਲੋਂ ਤਾਂ ਪਹਿਲਾਂ ਵੀ ਹਾਂ ਸੀ ਤੇ ਹੁਣ ਵੀ ਹਾਂ ਹੈ। ਫਿਰ ਅਮਨ ਨੇ ਦੀਪ ਨਾਲ ਗੱਲ ਕੀਤੀ ਤੇ ਦੀਪ ਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ। ਜੋ ਤਰੀਕ ਕਾਰਡ ਤੇ ਛਪੀ ਸੀ, ਉਸੇ ਤਰੀਕ ਨੂੰ ਸਾਡਾ ਵਿਆਹ ਹੋ ਗਿਆ। ਅਸੀਂ ਦੋਵੇਂ ਹੁਣ ਰਾਜ਼ੀ ਖੁਸ਼ੀ ਰਹਿੰਦੇ ਹਾਂ, ਚਾਹੇ ਡਿਊਟੀ ਦਿਨ ਦੀ ਹੋਵੇ, ਚਾਹੇ ਰਾਤ ਦੀ ਹੋਵੇ। ਮੈਂ ਦੀਪ ਨੂੰ ਆਪ ਛੱਡ ਕੇ ਆਉਂਦਾ ਹਾਂ ਤੇ ਆਪ ਹੀ ਲੈ ਕੇ ਆਉਂਦਾ ਹਾਂ। ਮੈਂ ਕਦੇ ਵੀ ਆਪਣੀ ਘਰਵਾਲੀ ਤੇ ਸ਼ੱਕ ਨਹੀਂ ਕੀਤਾ। ਬਹੁਤ ਸਾਰੇ ਲੋਕ ਨੇ ਇੱਦਾਂ ਦੇ ਜੋ ਨਰਸਾਂ ਬਾਰੇ ਬਹੁਤ ਮਾੜਾ ਸੋਚਦੇ ਨੇ, ਪਰ ਉਹ ਇਹ ਕਿਉਂ ਭੁੱਲ ਜਾਂਦੇ ਨੇ ਕਿ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਤਾਂ ਸਾਡੀ ਜ਼ਿੰਦਗੀ ਵੀ ਇਹੀ ਬਚਾਉਂਦੀਆਂ ਹਨ। ਦਿਨ ਰਾਤ ਖੜ੍ਹੀ ਲੱਤ ਡਿਊਟੀ ਕਰਦੀਆਂ ਹਨ। ਹਾਂਜੀ ਦੋਸਤੋ, ਇਹ ਸੀ ਆਪਣੀ ਛੋਟੀ ਜਿਹੀ ਕਹਾਣੀ। ਕੀ ਵਿਚਾਰ ਨੇ ਤੁਹਾਡੇ ਨਰਸਾਂ ਬਾਰੇ, comment ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੇ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।